ਪਹਿਲਾਂ ਕਲੱਬ ਟੈਂਡਰ ਸੀਗਾ ਉਹਦੇ 'ਚ, ਤੇ ਇੱਥੋਂ ਜਿਹੜੇ ਟੈਂਡਰ ਪਾਉਣ ਵਾਲੇ ਸੀਗੇ ਉਹਨਾਂ ਨੇ ਪਾਉਣ ਵੀ ਲੱਗੇ ਸੀਗੇ ਉਹ, ਪਰ ਉਹਨਾਂ ਨੇ ਫਿਰ ਚੁਸਤ ਚਲਾਕੀ ਨਾਲ ਜਦੋਂ ਉਹਨਾਂ ਨੇ ਦੇਖਿਆ ਵੀ ਪੰਜਾਬੀ ਬੰਦੇ ਇਹ ਟੈਂਡਰ ਪਾਉਣ ਲੱਗੇ ਆ, ਤਾਂ ਫਿਰ ਉਹੀ ਗੱਲ ਵੀ ਨਹੀਂ, ਪੰਜਾਬ ਵਾਲਾ ਇਹ ਟੈਂਡਰ ਹੀ ਨਾ ਕੋਈ ਪਾਸ ਕੇ। ਪੰਜਾਬ, ਹਰਿਆਣਾ, ਹਿਮਾਚਲ, ਇੱਥੇ ਕਿਸੇ ਵੀ ਸਟੇਟ 'ਚ ਸਿੰਗਲ ਬੰਦਾ ਇਹ ਨਹੀਂ ਹੈਗਾ ਵੀ ਜਿਹੜੀ ਕੋਈ ਕੰਪਨੀ ਜਿਹੜੀ ਦੀ 850 ਕਰੋੜ ਤੋਂ ਵੱਧ ਦੀ ਟਰਨਓਵਰ ਹੋਵੇ।
ਇਹ ਕਿਹਨੂੰ ਫਾਇਦਾ ਦੇਣ ਲੱਗੇ?
ਇਹ ਸਿੱਧਮ ਸਿੱਧਾ ਜਿਹੜੇ ਦਿੱਲੀ ਦੇ ਧਾੜਵੀ ਇੱਥੇ ਆਏ ਹੋਏ, ਉਹਨਾਂ ਦੀਆਂ ਵੱਡੀਆਂ ਫਰਮਾਂ ਦੇ ਨਾਲ ਸੌਦੇ ਆ। ਜਿਹੜੇ ਗਮਾਡਾ ਦੇ ਅਫਸਰ ਆ ਉਹ ਮਿਹਰਬਾਨ ਕੀਤੇ ਹੋਏ ਆ। ਗਮਾਡਾ ਦੇ ਅਫਸਰ ਇਹ ਚਾਹੁੰਦੇ ਆ ਵੀ ਪੰਜਾਬੀ ਕੋਈ ਕੰਮ ਨਾ ਕਰੇ, ਬਾਹਰੋਂ ਆ ਕੇ, ਦੂਜੇ ਸੂਬੇ ਤੋਂ ਆ ਕੇ, ਪੰਜਾਬ ਤੋਂ ਬਾਹਰ ਵਾਲਾ ਉਹ ਆ ਕੇ ਇੱਥੇ ਕੰਮ ਕਰੇ। ਸਾਡੇ ਜਿਹੜੇ ਲੋਕਲ ਠੇਕੇਦਾਰ ਹੈ, ਸਾਡੀ ਲੋਕਲ ਲੇਬਰ ਹੈ, ਉਹ ਜਿਹੜੇ ਕਾਮੇ ਹੈ ਉਹ ਬੇਰੁਜ਼ਗਾਰ ਹੋਣਗੇ। ਤੇ ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਇਹ ਆਵਾਜ਼ ਚੁੱਕਦਾ ਆ, ਤਾਂ ਹੀ ਇਹ ਆਵਾਜ਼ ਨੂੰ ਦਬਾਉਣ ਦੇ ਲਈ ਸਾਡੇ ਲੀਡਰਾਂ ਤੇ ਪਰਚੇ ਹੁੰਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ।
ਮੋਹਾਲੀ ਦੇ ਵਿੱਚ ਗਮਾਡਾ ਵੱਲੋਂ ਕੁਝ ਦਿਨ ਪਹਿਲਾਂ 1000 ਕਰੋੜ ਦਾ ਇੱਕ ਟੈਂਡਰ ਕੱਢਿਆ ਗਿਆ ਸੀ। ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। PTC news ਸਭ ਤੋਂ ਪਹਿਲਾਂ ਉਹ ਖਬਰ ਕਰਦਾ ਹੈ ਤੇ ਆਖਿਰਕਾਰ ਨਤੀਜਾ ਇਹ ਨਿਕਲਦਾ ਕਿ ਹੁਣ ਸਰਕਾਰ ਜਿਹੜਾ ਹੈ ਸਟੈਪ ਬੈਕ ਤਾਂ ਹੋਈ ਹੈ ਉਸ ਦੇ ਵਿੱਚ, ਪਰ 1000 ਨੂੰ ਘਟਾ ਕੇ 850 ਟੈਂਡਰ ਕਰ ਦਿੱਤਾ ਗਿਆ ਹੈ। ਕੁਝ ਕੁ ਜਿਹੜੇ ਪੈਸੇ ਘਟਾਏ ਗਏ ਨੇ, ਪਰ ਟੈਂਡਰ ਉੱਥੇ ਵੀ ਹਜੇ ਐਗਜ਼ਿਸਟ ਕਰਦਾ ਆ। ਸਭ ਤੋਂ ਪਹਿਲਾਂ ਇਹ ਮੁੱਦੇ ਨੂੰ ਚੁੱਕਣ ਵਾਲੇ Parvinder Sohana ਸਾਡੇ ਨਾਲ, ਇਹਨਾਂ ਗੱਲਬਾਤ ਕਰ ਰਹੇ ਹਾਂ। ਸੋਹਾਣਾ ਸਾਹਿਬ, ਪਹਿਲਾਂ ਵੀ ਤੁਸੀਂ ਇਸ ਮੁੱਦੇ ਨੂੰ ਚੁੱਕਿਆ ਸੀ, ਪੂਰੇ ਕਾਗਜ਼ਾਤ ਨਾਲ ਜਿਹੜਾ ਸਰਕਾਰ ਨੂੰ ਘੇਰਿਆ ਸੀ। ਆਖਿਰਕਾਰ ਸਰਕਾਰ ਤੇ ਅਸਰ ਹੋਇਆ, ਪਰ ਘੱਟ ਹੋਇਆ, ਕੇਵਲ 250 ਕਰੋੜ ਦਾ ਵਿੱਚੋਂ ਜਿਹੜਾ ਲੈਸ ਕਰਕੇ ਫਿਰ ਉੱਥੇ ਦੇ ਉੱਥੇ ਖੜੇ ਰਹੇ।
ਦੇਖੋ, ਇਹ ਇਹਨਾਂ ਨੇ ਜਿਹੜਾ 250 ਕਰੋੜ ਰੁਪਏ ਦੇ ਕਰੀਬ ਘਟਾਇਆ ਉਹਦੇ 'ਚ, ਉਹ ਵੀ ਇੱਕ ਚਲਾਕੀ ਕਾਰਨ ਘਟਾਇਆ ਕਿ ਕਿਉਂਕਿ ਪਹਿਲਾਂ ਇਹ ਸੀਗਾ ਵੀ ਜਿਹੜਾ ਟੈਂਡਰ ਉਹ ਜੁਆਇੰਟ ਹੋ ਕੇ ਕਈ ਬੰਦੇ ਪਾ ਸਕਦੇ ਸੀਗੇ। ਹੁਣ ਇਹਨਾਂ ਨੇ ਉਹ ਤਾਂ ਘਟਾਇਆ, 850 ਕਰਤਾ ਵੀ ਸਿੰਗਲ ਫਰਮ ਦੀ ਜਿਹੜੀ ਟਰਨਓਵਰ ਹੈ ਉਹ 850 ਕਰੋੜ ਤੋਂ ਇਹ ਕਰੀਬ ਹੋਣੀ ਚਾਹੀਦੀ ਹੈ, ਤਾਂ ਉਹ ਟੈਂਡਰ ਪੈ ਸਕਦਾ। ਸੋ ਇਸ ਕਰਕੇ ਇੱਥੇ ਐਲੀਜੀਬਲ ਨਹੀਂ ਹੈਗਾ ਕੋਈ ਪੰਜਾਬ 'ਚ।
ਮਤਲਬ ਪਹਿਲਾਂ ਇੱਕ ਚਲਾਕੀ ਇਹ ਵੀ ਚੱਲ ਗਈ ਕਿ ਜਿਹੜੇ ਜਿਵੇਂ ਅੱਗੇ ਇਹ ਵੀ ਸੀ, ਆਪਾਂ ਗੱਲ ਕਰ ਰਹੇ ਸੀ ਉਸ ਦਿਨ ਕਿ 2 ਤੋਂ 4 ਬੰਦੇ ਇਕੱਠੇ ਹੋ ਕੇ ਵੀ ਜੇ ਕਰ ਸਕਦੇ ਨੇ, ਉਹ ਵੀ ਖਤਮ ਕਰਤਾ, ਉਹ ਵੀ ਨਹੀਂ ਕਰ ਸਕਦੇ।
ਬਿਲਕੁਲ, ਪਹਿਲਾਂ ਕਲੱਬ ਟੈਂਡਰ ਸੀਗਾ ਉਹਦੇ 'ਚ, ਤੇ ਇੱਥੋਂ ਜਿਹੜੇ ਟੈਂਡਰ ਪਾਉਣ ਵਾਲੇ ਸੀਗੇ ਉਹਨਾਂ ਨੇ ਪਾਉਣ ਵੀ ਲੱਗੇ ਸੀਗੇ ਉਹ, ਪਰ ਉਹਨਾਂ ਨੇ ਫਿਰ ਚੁਸਤ ਚਲਾਕੀ ਨਾਲ ਜਦੋਂ ਉਹਨਾਂ ਨੇ ਦੇਖਿਆ ਵੀ ਪੰਜਾਬੀ ਬੰਦੇ ਇਹ ਟੈਂਡਰ ਪਾਉਣ ਲੱਗੇ ਆ, ਤਾਂ ਫਿਰ ਉਹੀ ਗੱਲ ਵੀ ਨਹੀਂ, ਪੰਜਾਬ ਵਾਲਾ ਇਹ ਟੈਂਡਰ ਹੀ ਨਾ ਕੋਈ ਪਾਸ ਕੇ, ਫਿਰ ਇਹਨਾਂ ਨੇ ਉਹ 850 ਕਰੋੜ ਰੁਪਈਆ ਉਹਦਾ ਕਰਤਾ। ਸੋ ਸਿੱਧਮ ਸਿੱਧਾ ਇਹ ਪੰਜਾਬੀਆਂ ਦੇ ਨਾਲ ਧੱਕਾ, ਪੰਜਾਬੀਆਂ ਦੇ ਨਾਲ ਧੋਖਾ, ਕਿਉਂਕਿ ਸਾਡੇ ਜਿਹੜੇ ਟੈਕਸਾਂ ਦੇ ਪੈਸੇ ਆ, ਸਾਡੇ ਜਿਹੜੀ ਜ਼ਮੀਨਾਂ ਉਹਦੇ ਪੈਸੇ ਆ ਇਹਨਾਂ ਕੋਲ, ਗਮਾਡਾ ਕੋਲ। ਗਮਾਡਾ ਅੱਜ ਜਿਹੜੇ ਗਮਾਡਾ ਦੇ ਅਫਸਰ ਆ ਉਹ ਮਿਹਰਬਾਨ ਕੀਤੇ ਹੋਏ ਆ। ਗਮਾਡਾ ਦੇ ਅਫਸਰ ਇਹ ਚਾਹੁੰਦੇ ਆ ਵੀ ਪੰਜਾਬੀ ਕੋਈ ਕੰਮ ਨਾ ਕਰੇ, ਬਾਹਰੋਂ ਆ ਕੇ, ਦੂਜੇ ਸੂਬੇ ਤੋਂ ਆ ਕੇ, ਪੰਜਾਬ ਤੋਂ ਬਾਹਰ ਵਾਲਾ, ਉਹ ਆ ਕੇ ਇੱਥੇ ਕੰਮ ਕਰੇ। ਔਰ ਦੇਖੋ, ਇਹਦੇ 'ਚ ਕਰਪਸ਼ਨ ਬਹੁਤ ਵਧੇਗੀ। ਇਹਦੇ 'ਚ ਜਿਹੜੇ ਸਾਡੇ ਜਿਹੜੇ ਲੋਕਲ ਠੇਕੇਦਾਰ ਹੈ, ਸਾਡੀ ਲੋਕਲ ਲੇਬਰ ਹੈ, ਉਹ ਜਿਹੜੇ ਕਾਮੇ ਹੈ, ਉਹ ਬੇਰੁਜ਼ਗਾਰ ਹੋਣਗੇ।
ਆਪਾਂ 1000 ਕਰੋੜ ਤਾਂ ਗੱਲ ਕੀਤੀ ਸੀ, ਪਰ ਜੇ 850 ਕਰੋੜ ਦੀ ਵੀ ਗੱਲ ਕਰ ਲੈਂਦੇ ਆ, ਕੀ ਕੋਈ ਹੈ ਪੰਜਾਬ ਹਰਿਆਣਾ ਦੇ ਨਾਲ ਲੱਗਦਾ ਜਾਂ ਬੰਦਾ ਜਿਹੜਾ ਕੱਲਾ ਸਿੰਗਲ ਜਿਹੜਾ ਇਸ ਸਕਦਾ ਹੈ?
ਬਿਲਕੁਲ ਨਹੀਂ ਜੀ। ਇੱਥੇ ਪੰਜਾਬ, ਹਰਿਆਣਾ, ਹਿਮਾਚਲ, ਇੱਥੇ ਕਿਸੇ ਵੀ ਸਟੇਟ 'ਚ ਸਿੰਗਲ ਬੰਦਾ ਇਹ ਨਹੀਂ ਹੈਗਾ ਵੀ ਜਿਹੜੀ ਕੋਈ ਕੰਪਨੀ ਜਿਹੜੀ ਦੀ 850 ਕਰੋੜ ਤੋਂ ਵੱਧ ਦੀ ਟਰਨਓਵਰ ਹੋਵੇ।
ਤੇ ਕਿਹਨੂੰ ਫਾਇਦਾ ਦੇਣ ਲੱਗੇ ਆ?
ਇਹ ਸਿੱਧਮ ਸਿੱਧਾ ਜਿਹੜੇ ਦਿੱਲੀ ਦੇ ਧਾੜਵੀ ਇੱਥੇ ਆਏ ਹੋਏ, ਉਹਨਾਂ ਦੀਆਂ ਵੱਡੀਆਂ ਫਰਮਾਂ ਦੇ ਨਾਲ ਸੌਦੇ ਆ, ਅੰਡਰ ਟੇਬਲ ਮੀਟਿੰਗਾਂ ਹੋਣੀਆਂ, ਅੰਡਰ ਟੇਬਲ ਸੌਦੇ ਹੋਣੇ ਆ। ਤੇ ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਇਹ ਆਵਾਜ਼ ਚੁੱਕਦਾ ਆ, ਤਾਂ ਹੀ ਇਹ ਆਵਾਜ਼ ਨੂੰ ਦਬਾਉਣ ਦੇ ਲਈ ਸਾਡੇ ਲੀਡਰਾਂ ਦੇ ਪਰਚੇ ਹੁੰਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ। ਸ਼੍ਰੋਮਣੀ ਅਕਾਲੀ ਦਲ ਅੱਜ ਵੀ ਇਸ ਜਿਹੜੇ ਸਾਡੇ ਕਾਮੇ ਹੈ, ਜਿਹੜੇ ਕਿਰਤੀ ਹੈ, ਸਾਡੇ ਇੱਥੋਂ ਦੇ ਜਿਹੜੇ ਠੇਕੇਦਾਰ ਹੈ, ਸ਼੍ਰੋਮਣੀ ਅਕਾਲੀ ਦਲ ਉਹਨਾਂ ਸੁਸਾਇਟੀਆਂ ਦੇ ਨਾਲ ਹੈ ਜਿਹੜੇ ਲੋਕ ਇੱਥੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੈ। ਸੋ ਸ਼੍ਰੋਮਣੀ ਅਕਾਲੀ ਦਲ ਬਿਲਕੁਲ, ਮੈਂ ਉਹਨਾਂ ਦੇ ਜਿੰਨੇ ਵੀ ਕੰਮ ਕਰਨ ਵਾਲੇ ਸਾਡੇ ਇੱਥੇ ਭਰਾ ਹੈ, ਪਰਿਵਾਰ ਹੈ, ਉਹਨਾਂ ਨੂੰ ਅਸੀਂ ਦੇਖੋ ਮੈਂ ਕਿਹਾ ਵੀ ਚਾਹੇ ਅਸੀਂ ਕਾਨੂੰਨੀ ਰਾਏ ਵੀ ਲੈ ਰਹੇ ਹਾਂ ਔਰ ਬੜੀ ਜਲਦੀ ਮਾਨਯੋਗ Punjab and Haryana High Court ਦਾ ਅਸੀਂ ਦਰਵਾਜ਼ਾ ਖੜਕਾਵਾਂਗੇ।
ਦਬਾਅ ਬਣਾਉਣ ਤੇ ਕੁਝ ਪਰਸੈਂਟ ਘਟਦਾ ਹੈ, 1000 ਤੋਂ 850 ਕਰੋੜ ਆ ਚੁੱਕੇ ਹੈ। ਹੋਰ ਦਬਾਅ ਬਣਾਓਗੇ ਤਾਂ ਕਿ ਹੋਰ ਜਿਹੜਾ ਸੌਖ ਹੋ ਸਕੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਹੀ ਕੰਮ ਮਿਲ ਸਕੇ, ਪੰਜਾਬ ਦੇ ਜਿਹੜੇ ਬਹੁਤ ਸਾਰੇ ਕੰਮ ਵਿਹਲੇ ਹੋਣ ਦੇ ਕਿਨਾਰੇ ਨੇ ਉਹ ਬਚ ਸਕਣ।
ਬਿਲਕੁਲ, ਸਾਡੀ ਤਾਂ ਇਹੀ ਹੈ ਵੀ ਜਿੱਦਾਂ ਛੋਟੇ ਛੋਟੇ ਟੈਂਡਰ ਦੇਖੋ, ਕਰੋੜ, 2 ਕਰੋੜ, 5 ਕਰੋੜ ਦੇ ਟੈਂਡਰ ਜਿਹੜੇ ਹੁੰਦੇ ਸੀਗੇ, 10 ਕਰੋੜ ਦੇ ਹੁੰਦੇ ਸੀਗੇ, ਉਹਦੇ 'ਚ ਸਾਡੇ ਜਿਹੜੇ ਇੱਥੋਂ ਦੇ ਠੇਕੇਦਾਰ ਹੈ, ਪੰਜਾਬ ਦੇ ਠੇਕੇਦਾਰ ਹੈ, ਉਹ ਕੰਮ ਕਰਦੇ ਸੀਗੇ ਔਰ ਉਹ ਕੰਮ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਸੀਗੇ। ਤੇ ਅੱਜ ਇਹੀ ਫਿਰ ਬਾਅਦ ਚ ਟੈਂਡਰ ਸਬਲੈਟ ਹੋਣੇ ਆ। ਜਦੋਂ ਸਬਲੈਟ ਹੋਣੇ ਆ, ਫਿਰ ਸਾਡੇ ਰਫੜ ਪੈਣੇ ਆ, ਸਾਨੂੰ ਪੇਮੈਂਟਾਂ ਨਹੀਂ ਹੋਣੀਆਂ ਸਾਡੇ ਠੇਕੇਦਾਰਾਂ ਨੂੰ। ਸੋ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਸਰਕਾਰ ਨੂੰ ਕਿ ਤੁਸੀਂ ਇੰਨਾ ਧੱਕਾ ਨਾ ਕਰੋ। ਇਹ ਟੈਂਡਰ ਜਿੱਦਾਂ ਪਹਿਲਾਂ ਹੁੰਦੇ ਆਏ ਆ, ਦੇਖੋ ਜਦੋਂ ਦੇਸ਼ ਆਜ਼ਾਦ ਹੋਇਆ ਕਦੇ ਐਡਾ ਵੱਡਾ ਟੈਂਡਰ ਨਹੀਂ ਹੋਇਆ। ਬਹੁਤ ਬੜੀ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਦੌਰਾਨ ਆਈ, ਭਾਵੇਂ ਏਅਰਪੋਰਟ ਵੀ ਬਣਿਆ, ਜਿੰਨੇ ਵੀ ਕੰਮ ਹੋਏ, ਤੁਸੀਂ ਇਹ ਲਓ ਵੱਡੇ ਵੱਡੇ ਇੱਥੇ ਰੋਡਸ ਬਣੇ, ਕੁਝ ਵੀ ਹੋਇਆ ਗਮਾਡਾ ਦੇ ਵਿੱਚ, ਮੈਂ ਕਹਿੰਦਾ ਵੀ ਅਣਗਿਣਤ ਬਿਲਡਿੰਗਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈਆਂ ਗਈਆਂ ਹੋਣਗੀਆਂ, ਪਰ ਕੋਈ ਐਡਾ ਵੱਡਾ ਟੈਂਡਰ ਕਦੇ ਨਹੀਂ ਹੋਇਆ। ਇਹ ਸਿੱਧਮ ਸਿੱਧਾ ਸਾਡੇ ਤੇ ਡਾਕਾ।
ਜੀ, ਬਹੁਤ ਬਹੁਤ ਧੰਨਵਾਦ। ਸੋ Parvinder Sohana ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਸਿੱਧਾ ਸਾਡੇ ਤੇ ਡਾਕਾ ਵੱਜਦਾ ਜਾ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ, 1000 ਕਰੋੜ ਤੋਂ ਘਟਾ ਕੇ ਸਰਕਾਰ ਜਿਹੜੀ ਹੈ 850 ਕਰੋੜ ਤੇ ਆ ਜਾਂਦੀ ਹੈ, ਪਰ 850 ਕਰੋੜ ਅਮਾਉਂਟ ਬਹੁਤ ਵੱਡੀ ਹੈ, ਜਿਸ ਨੂੰ ਲੈ ਕੇ ਕੋਈ ਵੀ ਇੱਥੇ ਠੇਕੇਦਾਰ ਇਸ ਨੂੰ ਟੈਂਡਰ ਨੂੰ ਨਹੀਂ ਅਚੀਵ ਕਰ ਸਕਦਾ। ਜੇਕਰ ਉਹ ਕਲੱਬ ਕਰਕੇ ਵੀ ਕਰਨ ਦੀ ਕੋਸ਼ਿਸ਼ ਕਰਨ ਤਾਂ ਉਹ ਵੀ ਸ਼ਰਤ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ, ਤਾਂ ਕਿ ਸਿੱਧਾ ਆਪਣੇ ਬੰਦਿਆਂ ਨੂੰ ਫਾਇਦਾ ਦਿੱਤਾ ਜਾਵੇ, ਜਿਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.